ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਲੈ ਭਾਈ, ਅਸੀਂ ਚੱਲੇ ਹਾਂ ਹੁਣ, ਠੀਕ ਹੈ, ਰਸਤੇ ਦੇ ਵਿੱਚ ਆਏ, ਬਾਕੀ ਅੱਗੇ ਜਾ ਕੇ ਮਿਲਦੇ ਹਾਂ। ਕਾਫੀ ਦਿਨਾਂ ਬਾਅਦ ਗੱਡੀ ਚਲਾਉਂਦੇ ਆ, ਥੋੜ੍ਹਾ ਜਿਹਾ ਡਰ ਜਿਹਾ ਲੱਗਦਾ। ਡੇਲੀ ਚਲਾਈ ਜਾਏ ਬੰਦਾ, ਥੋੜ੍ਹਾ ਹੱਥ ਬੈਠਿਆ ਰਹਿੰਦਾ। ਚਲੋ ਕੋਈ ਗੱਲ ਨਹੀਂ। ਲੈ ਭਾਈ, ਮਠਿਆਈ ਦਾ ਡੱਬਾ ਲੈ ਲਿਆ ਬਾਈ ਦੁਕਾਨ ਤੋਂ, ਹੁਣ ਆਪਾਂ ਚੱਲਦੇ ਹਾਂ। ਠੀਕ ਹੈ, ਚੱਲ ਭਾਈ। ਜਿੱਦਣ ਦੀ ਗੱਡੀ ਸਰਵਿਸ ਹੋਈ ਹੈ, ਗੱਡੀ 'ਚ ਜਾ ਕੇ, ਏਜੰਸੀ ਜਾ ਕੇ ਸੋਰੀ, ਉਦੋਂ ਦੀ ਦਬਣ ਲੱਗ ਗਈ ਹੈ ਗੱਡੀ। ਨਹੀਂ ਪਹਿਲਾਂ ਉਹ ਨਾਲ ਦੀ ਨਾਲ ਉੱਠ ਖੜ੍ਹਦੀ ਸੀ, ਹੁਣ ਥੋੜ੍ਹੀ ਜਿਹੀ ਦਬ ਜਾਂਦੀ ਆ। ਸਹੁਰਿਆਂ ਚੱਲਿਆ ਮੁੰਡਾ, ਕਹਿੰਦੇ ਵੀ ਮਠਿਆਈ ਦਾ ਡੱਬਾ ਲੈ ਲਈਏ, ਐਵੇਂ ਜਾਂਦੇ ਚੰਗੇ ਨਹੀਂ ਲੱਗਦੇ।
ਦੂਰੋਂ ਫੋਨ ਕਰ ਦੇਣਾ ਸੀਗਾ ਮੈਨੂੰ, ਮੈਂ ਪਿੱਛੇ ਹੀ ਪਿੱਛੇ ਹੀ ਉੱਥੇ ਚਾਹ ਲੈ ਕੇ ਆ ਜਾਂਦੀ ਕਿ ਨਹੀਂ?
ਹੋਰ ਕੀ ਆ ਜਾਣਾ ਸੀ। ਹੋਰ ਹਾਂ ਬਈ, ਕਹਿੰਦੀ ਮੈਂ ਨਾ ਮਾਰਦੀ ਮਿਲਦਾ ਨਹੀਂ, ਮੈਂ ਨਾ ਮਾਰ ਦਿੰਦੀ ਆ।
ਧੰਨ ਭਾਗ ਧੀ ਆਈ ਸਹੁਰੇ ਨਾ, ਧੀ ਆਈ ਕਹਿੰਦੇ ਨੇ ਪੇਕੇ ਤੇ ਜਵਾਈ ਮੱਥਾ ਟੇਕ ਕੇ ਹਨਾ।
ਹੋਰ ਲੈ, ਖਾਲੀ ਥੋੜੀ ਆਈ ਹੁੰਦਾ।
ਆਹ ਕੀ ਲੋੜ ਦੀ?
ਕਹਿੰਦੇ ਆ ਕੀ ਲੋੜ ਸੀ ਕਿ ਨਹੀਂ?
ਓਹੋ, ਅੰਦਰ ਬਹਿਣਾ, ਇੱਥੇ ਬਹਿਣਾ?
ਜਿੱਥੇ ਮੈਂ ਬਹਿ ਜਾਓ, ਅੰਦਰ ਖਲਾਰਾ ਪਿਆ ਵਾਲਾ।
ਆਜੋ ਅੰਦਰ। ਕੱਪੜੇ ਕੁੱਪੜੇ ਦਾ ਖਲਾਰਾ ਪਿਆ ਸਾਰੇ ਪਾਇਆ ਆ।
ਪੈਕਿੰਗ ਕਰੀਏ ਕਿ ਨਹੀਂ?
ਕੁਰਸੀ ਕਰੀ ਕਿੰਦਰ ਵੇਲੀ।
ਬਸ ਆਪਣੇ ਕੋਲ।
ਓਕੇ, ਚਲੋ ਭਾਈ,
ਰਾਜੀ ਰਹਿ ਮੇਰਾ ਪੁੱਤ, ਚੰਗਾ।
ਬਹੁਤ ਔਖੇ ਲੈ ਜਣੀ ਹੈ। ਚਲੋ ਚੱਲ ਚਲੀਏ, ਚੱਲ ਚੱਲ।
ਆ ਜਾ ਆ ਜਾ। ਲੈ ਭਾਈ ਚੱਲੇ ਆ ਹੁਣ ਘਰ ਨੂੰ। ਠੀਕ ਆ, ਇੱਕ ਤਾਂ ਪੇਕਿਆਂ ਤੋਂ ਲੈ ਕੇ ਆਉਣੀਆਂ ਬਹੁਤ ਔਖੀਆਂ। ਅਸੀਂ ਕਹਿੰਦੇ ਦੋ ਦਿਨ ਹੋ ਜਾ ਜੇ।
ਕਿੰਨੇ ਦਿਨ ਲਾ ਕੇ ਗਏ ਆ? ਤੇ ਥੋੜੇ ਦਿਨ ਲਾਏ।
ਹਾਂ ਹਾਂ, ਦੋ ਕੁ ਦਿਨ ਲਾਏ ਨੇ ਇਹ ਤਾਂ।
ਹੋਰ
ਹੋਰ ਹੋਰ
ਹੋਰ ਹੋਰ
ਸਮਾਨ ਇਹ ਦਰਦੇ। ਲੈ ਭਾਈ ਕਹਿੰਦੇ ਵੀ ਆ ਗਏ।
ਮੈਨੂੰ ਕਹਿੰਦੇ ਕਿ ਚੱਪਲਾਂ ਹੀ ਪਾਈ ਜਾਂਦੀ।
ਪਿੰਡ ਮਾ ਤਾਂ ਨਹੀਂ ਤੇ ਨਾ ਜਦ ਨਹਿਰ ਮਾ ਤਾਂ ਨਹੀਂ ਤੇ ਹਨਾ ਝੂਠੀਆਂ ਨੇ ਇੱਕ ਨੰਬਰ ਕੇ।
ਪਿੰਡ ਮਾ ਆ ਗਏ।
ਸੱਚੀ ਕਹਿਣਗੇ ਚੱਪਲਾਂ ਹੀ ਪਾ ਕੇ ਆ ਗਈ, ਮੈਂ ਕਿਹਾ ਘਰੇ ਜਾਣਾ।
ਸਤਿ ਸ੍ਰੀ ਅਕਾਲ। ਫਿਰ ਕੀ ਹੋ ਗਿਆ? ਘਰੇ ਹੀ ਜਾਣਾ ਹੈ ਕਹਿੰਦੇ, ਹੁਣ ਕਿਹੜੇ ਬਾਜ਼ਾਰ ਮਾ ਜਾਣਾ ਕਿਤੇ। ਠੀਕ ਹੈ ਨੀ?
ਹਾਂ ਭਾਈ, ਕਿਹੜਾ ਕਾਲੀ ਉਰੇ ਪੈਣਾ ਦੱਸੋ ਖਾਓ।
ਮੈਂ ਪਹਿਲਾਂ ਕਾਲੀ ਹੋ ਰਿਹਾ ਹੈ, ਪਤਾ ਮੇਰੇ ਫੋਨ ਪਰ ਫੋਨ ਆ ਰਹੇ ਹੈ।
ਸਤਿ ਸ਼੍ਰੀ ਅਕਾਲ।
ਚੱਲਿਆ ਚਾਬੀ ਲੈ ਦੇਖ ਕਿੰਨੇ ਕਾਲੀਆਂ। ਹੋਰ
ਐਂ ਹੀ ਹੋ ਰਿਹਾ ਕਹਿੰਦੇ।
ਉਹਨੂੰ ਤਾਂ ਕੋਈ ਚਿੰਤਾ ਨਹੀਂ ਹੈਗੀ ਜਾਣ ਦੀ।
ਹਾਂ ਜਾਣਾ।
ਆਰਾਮ ਨਾਲ ਜਾ ਰਹੀ।
ਹਾਂ
ਉਹ ਤਾਂ ਕਾਹਲੀ ਨਹੀਂ ਕਰ ਰਿਹਾ।
ਸਤਿ ਸ਼੍ਰੀ ਅਕਾਲ।
ਉਹ ਤਾਂ ਕਾਹਲੀ ਨਹੀਂ ਕਰ ਰਿਹਾ ਤੇ ਆਰਾਮ ਨਾਲ ਬੈਠਾ।
ਹਾਂ
ਇਹ ਤਾਂ ਜਾਂਦਾ ਨਹੀਂ ਨਾ ਫਿਰ, ਨਹੀਂ ਜਾਣਾ ਇਹਨੇ ਨਹੀਂ ਜਾਣਾ।
ਆ ਕਹਿੰਦਾ ਮੈਂ ਰਹਿ ਜਾਣਾ।
ਪੇਪਰ ਮਾਮੀ ਦੇ ਆਉਂਦੀ ਸੋਮਵਾਰ ਨੂੰ ਜਾ ਕੇ। ਠੀਕ ਹੈ,
ਇਕੱਠੇ ਤੇ ਆਵਾਂਗੇ। ਹੈਂ।
ਆਲੂ ਕੱਢੇ ਖਾ ਰਹੇ
ਰੋਟੀ ਦਾ ਖਾ ਲੈਣ ਦੇ।
ਖਾ ਲੈਣ ਰੋਟੀ ਵੀ।
ਉਹ ਬਿੰਦਰ ਦਾ ਫੋਨ ਆ ਗਿਆ, ਉਹਨੂੰ ਜਾਣਾ। ਕੋਈ ਨੀ ਕੋਈ ਨੀ।
ਕੋਈ ਨਹੀਂ, ਫਿਰ ਹੁਣ ਰੋਟੀ ਤਾਂ ਖਾਣੀ ਕਦੇ ਮੁੰਡੇ ਨੇ।
ਪਾਣੀ ਕੋਈ ਨਾ।
ਇੱਕ ਆਇਆ ਦੂਜਾ ਤੋਰਨਾ।
ਚਲੋ ਚਲੋ ਚਲੋ, ਭੱਜ ਛੇਤੀ ਭੱਜੋ।
ਚਲ ਉਤਰ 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 ਉਤਰ,
ਕਾਲੇ ਬੰਦੇ।
ਉਹ ਉਤਰ ਨੀਚੇ ਗਿਰਨਾ ਜਾਈ।
ਗਰਮੀ ਵਿੱਚ ਵਿਆਹ ਕਰਨ ਦੇ ਇੰਨੇ। ਉਦੋਂ ਕਿ ਪੈਂਟ ਦੇਖ ਇੰਨੀ ਉੱਚੀ ਹੈ।
ਜੱਟ ਦਾ ਪਜਾਮਾ ਕੁੜੇ ਵਿੱਚ ਹੋ ਗਿਆ ਰਾਤ ਰਾਤ ਮਾ ਹੈ ਉਹਦੇ ਮਾ।
ਗੱਡੀ ਲੋਡ ਮੰਨਾ।
ਫਿਰ ਉੱਚਾ ਲੱਗਦਾ ਨਾ, ਉੱਥੇ ਬੈਠਾ ਸੀਗਾ ਤਾਂ ਕਰਕੇ ਨਾ ਉੱਚਾ ਲੱਗਦਾ, ਹੁਣ ਤਾਂ ਠੀਕ ਹੈ।
ਉਹ ਕਟਿੰਗ ਕਰਾਤੀ ਨਾ, ਆਹ ਤਾਂ ਤੇਲ ਜਿਹਾ ਗਿਰਿਆ ਹੋਇਆ ਹੈ।
ਜਦੋਂ ਗੱਡੀ ਚੇਂਜ ਕਰ ਲੈਣਾ।
ਗੱਡੀ ਲੋਡ ਜਾਣਾ ਮੰਨਾ।
ਹਾਂ, ਉਹ ਹੁਣ ਨਾ ਕਰਨ ਲੱਗ ਗਈ ਜਿਵੇਂ ਆਵਾਜ਼ ਜੀ ਪਹਿਲਾਂ ਨਹੀਂ ਸੀ ਕਰਦੀ ਨਾ,
ਉਹ ਜਿੱਦਣ ਉਹ ਸ਼ੀਸ਼ਾ ਨੀ ਫੁੱਟਿਆ ਦਾ, ਉਸ ਤੋਂ ਬਾਅਦ ਚ ਲੱਗੀ ਕਰਨਾ।
ਉਸ ਤੋਂ ਬਾਅਦ ਹੋਇਆ।
ਅੱਛਾ ਨਾ ਕਹਿਣਾ ਤਾਂ ਉਹਨਾਂ ਨੇ
ਚੱਲ ਠੀਕ ਹੈ ਮੰਮੀ,
ਚਲੋ
ਚਲੋ ਠੀਕ।
ਉਹ ਤਾਂ ਬੈਠ ਕੇ ਬਾਪ ਉੱਤੇ ਜਾ ਕੇ ਪਹਿਲਾਂ ਹੀ।
ਚਲ ਕੋਈ ਨਾ, ਉਹ ਕੰਮ ਸੀਜ਼ਨ ਦਾ ਕੰਮ ਹੈ ਨਾ।
ਓਕੇ ਜੀ, ਬਾਏ। ਹਾਂ ਬਈ,
ਚੰਗਾ, ਚੱਲ ਜਾ ਕੋਈ ਨੀ।
ਹੁਣ ਭਾਜਾ ਭਾਜਾ ਹੈ ਜਦ ਆ ਜਾ ਆ ਜਾ ਹੈ।
ਉਹ ਆਪਣੇ ਘਰਾਂ 'ਚ ਤੰਗੀਆਂ ਲਗਾ। ਚੱਲ ਚੱਲ ਭੱਜੋ।
ਚਲਾ ਕੇ ਬਤਾ
ਚੱਲ ਚੱਲ ਚੱਲ।
ਲੜੇ ਨਹੀਂ ਹੋ ਤਾਂ ਚੱਲ ਠੀਕ ਹੈ।
ਲੈ ਬੈਠਾ ਕਿੱਧਰ ਨੂੰ ਹੁਣ ਮੈਂ?
ਠੀਕ ਹੈ ਜੀ।
ਪਿੱਛੇ ਰੱਖ ਦਾਂਗੇ ਤੇ ਡਿੱਗੀ ਮਾ।
ਹਾਂ ਮਸ਼ੀਨ ਪਿੱਛੇ ਰੱਖ ਲੈ ਜੀ, ਡਿੱਗੀ ਮੈਂ ਰੱਖ ਦੇ ਮਸ਼ੀਨ।
ਮੈਂ ਬੈਠਣੀ ਹੈ।
ਇਹਨਾਂ ਦਾ ਕੁੱਤੇ ਏਡੇ ਵੱਡਾ ਹੋ ਗਿਆ।
ਹੋਰ
ਹੋਰ ਬਹਿ ਜਾਏਗੀ ਮੈਂ।
ਲੈ।
ਹੂੰ।
ਉਹ ਫਿਰ ਜੇ ਭੁੰਡੀਆਂ ਦੇ ਦਈਏ, ਫਿਰ ਕੀ ਫਾਇਦਾ ਹਨੇ? ਚਿੰਬੜੀ ਭਾਈ ਦੇ।
ਉਹਦੇ ਲੋਡ ਮੰਨਿਆ ਗੱਡੀ ਜੱਦੀ ਉੱਥੇ ਗਈ ਆ ਗੱਡੀ ਏਜੰਸੀ ਮੈਂ।
ਉਸ ਤੋਂ ਬਾਅਦ ਉਹਨਾਂ ਨੇ ਆਉਣਾ ਨਾ।
ਹੂੰ। ਲੈ ਭਾਈ।
ਲੋ ਜੀ, ਮੈਂ ਦੋ ਦਿਨਾਂ ਬਾਅਦ ਆ ਗਈ।
ਚਲੋ।
ਅੱਜ ਵੀ ਪਾਣੀ ਦਾ ਆਪਾਂ ਜੀ ਪਾਣੀ।
ਲੈ ਭਾਈ, ਕਹਿੰਦਾ ਵੀ ਹੁਣੇ ਹੁਣੇ ਅਜੇ ਆਏ ਆ, ਠੀਕ ਆ, ਘਰੇ ਲੈ ਕੇ ਤੇ ਸਮਾਨ ਖਰੀਦਦਾਰੀ, ਕਹਿੰਦੇ ਵੀ ਬਾਹਲੀ ਖਰੀਦਦਾਰੀ ਹੋ ਗਈ।
ਆ ਜਾਓ ਮੈਂ ਗੱਡੀ ਚ। ਉਹ ਤਾਂ ਕੁਛ ਨਹੀਂ ਹੁੰਦਾ, ਐ ਕਰ ਲੋ।
ਠੀਕ ਆ, ਉਹ ਲੈ ਭਾਈ, ਬੱਲੇ ਬੱਲੇ ਬੱਲੇ।
ਗੱਦੀਆਂ ਦੇਖ ਮੇਰੀ, ਗੱਦੀਆਂ ਬਾਹਰ ਕਰ।
ਵੈਸਲੀਨ, ਠੀਕ ਆ। ਆਹ ਸਮਾਨ ਆਇਆ ਭਾਈ ਜੀ।
ਪਕੌੜੀਆਂ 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 ਦੇ।
ਠੀਕ ਆ, ਹਜੇ ਸਮਾਨ ਦੀ ਹੋ ਰਹੀ ਆ। ਹਾਂ ਬਈ, ਦੱਸੋ। ਇੱਕ ਪੈਕਟ ਘੱਟ ਹੈ। ਚੱਲ ਕੋਈ ਗੱਲ ਨਹੀਂ, ਘੱਟ ਲਈ ਹੋਣੀ।
ਨਾ।
ਹਾਂ।
ਪੂਰਾ ਲੈ ਕੇ ਆਈ ਹਾਂ। ਚੱਲ ਕੋਈ ਨਾ, ਇੱਧਰ ਹੀ ਹੋਏਗਾ।
ਲੈ ਜੀ।
ਮੈਂ ਚੱਕ
ਉਹ
ਇਹਦੇ ਤੇ ਵੀ ਨਹੀਂ।
ਚੱਲ ਕੋਈ ਨਹੀਂ। ਤੇ ਫੋਨ ਕਰਤਾ ਸੀ ਵੀ ਪਹੁੰਚ ਗਏ ਸੀ?
ਹਾਂ, ਦੱਸ।
ਉਹਨਾਂ ਨੇ ਬਾਲਟੀ ਨਹੀਂ।
ਨਹਾਉਣੇ ਵਾਸਤੇ ਬਾਲਟੀ ਬਾਈ।
ਉਹ ਜ਼ਿਆਦਾ ਪਾਣੀ
ਓਹੋ, ਇਹ ਸਾਬਣਾ ਕਿਉਂ ਲਿਆਈ ਆ? ਇਹ ਨੰਬਰ ਵਨ ਨਹੀਂ ਲੈ ਕੇ ਆਣੀ ਸੀ ਯਾਰ।
ਕਿਹੜੀਆਂ? ਇਹ ਤਾਂ ਹੈਂਡ ਵਾਸ਼ ਵਾਸਤੇ ਲਿਆਂਦੀ ਹੈ।
ਉਹ ਯਾਰ, ਦੋ ਸੈੱਟ ਪਏ ਨੇ ਇਹਦੇ।
ਚੱਲ ਫਿਰ ਅੱਗੇ ਜ਼ਰੂਰਤ ਪੈ ਜਾਏਗੀ ਹੈਂਡ ਵਾਸ਼।
ਮੈਂ ਡਟੋਲ ਗਿਆ ਸੀ।
ਡੈਟੋਲ ਤਾਂ ਦੇਖੋ ਬਾਰਾਂ ਪੀਸ ਲੈ ਆਈ ਹੈ ਵਾਲੇ।
ਅੱਛਾ, ਹੋਰ ਕੁਛ?
ਹੋਰ ਕੁਛ ਤਾਂ ਨਹੀਂ ਲੈ ਕੇ ਆਈ।
ਹੂੰ। ਮੈਂ ਇਹਦੇ ਭਾਈ ਟਿੱਕੀ ਲੈ ਕੇ ਆਈ ਆ।
ਇੰਨੇ ਦਾ ਹੀ। ਹੋਰ ਫਿਰ
ਬਦਾਮ ਕਿਹਾ ਜੀ, ਕਾਜੂ ਕਿਹਾ ਜੀ, ਅਖਰੋਟ ਕਿਹਾ ਸੀ।
ਹੋਰ ਕੁਛ?
ਹੈਂ, ਹੋਰ?
ਆ ਲਓ ਪੈਸੇ।
ਲੈ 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 ਲੈ।
ਲੈ।
ਚਾਹ ਪੀ ਲੈ, ਪੀਣੇ ਜੋਗੀ ਹੋ ਹੈ।
ਹੈਲੋ ਕਿੰਦਰ, ਅਸੀਂ ਮੰਮੀ, ਅਸੀਂ ਪਹੁੰਚ ਗਏ ਸੀਗੇ।
ਲੈ ਵੀ ਸੌਦਾ ਤੇ
ਅੱਠ ਸੱਤ ਸੱਤ ਕਿੱਥੇ? ਸੱਤ ਹੈ, ਗੱਡੀ 'ਚ ਰਹਿ ਗਏ ਤੇਰੇ।
ਲੈ ਭਾਈ ਇਹ ਸਮਾਨ ਆ, ਕਹਿੰਦੇ ਆ ਆਪਣਾ
ਪੁੱਛ ਲੈਣਾ ਇਹ ਦੀਦੀ ਦੀਦੀ ਨੂੰ ਪੁੱਛਿਓ ਬਾਅਦ ਚ। ਆਪਾਂ ਅੰਦਰ ਤਾਂ ਨਹੀਂ ਰੱਖਿਆ ਗੱਡੀ?
ਪੁੱਛ ਲਿਆ।
ਅੰਦਰ ਰੱਖਿਆ ਸੀਗਾ ਡਿੱਗੀ ਦੇ ਵਿੱਚ।
ਤੇ ਆ ਸਰਫ ਨਾਲ ਬਾਲਟੀ ਫ੍ਰੀ ਮਿਲੀ ਹੈ ਭਾਈ ਲਾਉਣ ਵਾਸਤੇ। ਟੱਪ ਵੀ ਮਿਲਦੇ ਨੇ, ਪਰ ਆਪਾਂ ਨੂੰ ਬਾਲਟੀ ਮਿਲੀ ਹੈ, ਠੀਕ ਹੈ।
ਟੱਪ ਵਾਲਾ ਮੈਨੂੰ ਮਿਲਿਆ ਹੀ ਨਹੀਂ।
ਉਹ ਟੱਪ ਵਾਲਾ ਕਾਹਨੂੰ ਮਿਲਦਾ?
ਓਹੋ, ਜਦੋਂ ਮਿਲਿਆ ਹੀ ਨਹੀਂ।
ਅੱਛਾ ਜੀ, ਆ ਚਾਹ ਪੀ ਲੈ, ਚਾਹ ਠੰਡੀ ਹੋ ਰਹੀ ਤੇਰੀ।
ਉਹ ਠੰਡੀ ਹੋ ਗਈ, ਪੀ ਲੈ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡਾ ਜੋ ਨੋਟੀਫਿਕੇਸ਼ਨ ਹੈ ਵੀਡੀਓ ਦਾ ਤੁਹਾਡੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।